Awardee, life time achievement award ਤੇ ਉਹਨਾਂ ਨੂੰ ਕਵੀ ਮੰਚ ਮੋਹਾਲੀ ਵੱਲੋਂ ਮਿਲਿਆ ਤੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਤੋਂ ਮਿਲਿਆ ਤੇ ਬਾਲ ਸਾਹਿਤ ਪੁਰਸਕਾਰ ਤੋਂ, ਹੋਰ ਅਨੇਕਾਂ ਹੀ ਇਨਾਮਾਂ ਦੇ ਵਿਜੇਤਾ, ਜਿਨ੍ਹਾਂ ਨੇ ਬਹੁਤ ਹੀ ਅਨੇਕਾਂ ਹੀ ਇਨਾਮ ਅਨੇਕਾਂ ਹੀ ਸੰਸਥਾਵਾਂ ਤੋਂ ਪ੍ਰਾਪਤ ਕੀਤੇ ਹੈ। ਕਿਉਂਕਿ ਜੇ ਆਪਾਂ ਸਾਰਿਆਂ ਦਾ ਵੇਰਵਾ ਦੇਣ ਲੱਗੀਏ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਏਗਾ, ਕਿਉਂਕਿ ਇਹਨਾਂ ਦੇ ਇਨਾਮਾਂ ਦੀ, ਇਹਨਾਂ ਦੀ ਪ੍ਰਾਪਤੀ ਸੂਚੀ ਬਹੁਤ ਜ਼ਿਆਦਾ ਲੰਬੀ ਹੈ। ਸੋ ਮੇਰੀ ਮੁਰਾਦ ਪ੍ਰਿੰਸੀਪਲ ਬਹਾਦਰ ਸਿੰਘ ਗੋਸਲ ਜੀ ਤੋਂ ਹੈ ਜੀ। ਸੋ ਮੈਂ ਇਹਨਾਂ ਨੂੰ ਪ੍ਰਧਾਨਗੀ ਮੰਡਲ ਵਿੱਚ ਵਿਰਾਜਮਾਨ ਹੋਣ ਦਾ ਸੱਦਾ ਦਿੰਦੀ ਹਾਂ। ਜਿਨ੍ਹਾਂ ਦੀ ਲਿਖਤਾਂ ਤੇ ਪ੍ਰਾਪਤੀਆਂ ਲਿਸਟ ਤਾਂ ਗੋਸਲ ਸਾਹਿਬ, ਇਹਨਾਂ ਦੀ ਲਿਸਟ ਬਹੁਤ ਜ਼ਿਆਦਾ ਲੰਬੀ ਹੈ। ਤੋ ਮੇਰੀ ਮੁਰਾਦ, ਮੇਰਾ ਭਾਵ ਸਤਿਕਾਰ ਨਾਲ ਡਾਕਟਰ ਦਰਸ਼ਨ ਸਿੰਘ ਆਸ਼ਟ ਜੀ ਨੂੰ ਮੈਂ ਸੱਦਾ ਦਿੰਦੀ ਹਾਂ ਕਿ ਉਹ ਵੀ ਪ੍ਰਧਾਨਗੀ ਮੰਡਲ ਵਿੱਚ ਸ਼ਾਮਲ ਹੋਣ, ਜੋ ਸਾਡੇ ਅੱਜ ਦੇ ਮੁੱਖ ਮਹਿਮਾਨ ਨੇ। ਆਓ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਹੀ ਨਿਮਰਤਾ ਵਾਲੇ ਸੁਭਾਅ ਦੇ ਮਾਲਿਕ। ਮੇਰੀ ਮੁਰਾਦ, ਮੈਂ ਉਹਨਾਂ ਨੂੰ ਬੇਨਤੀ ਕਰਦੀ ਹਾਂ ਕਿ ਉਹ ਵੀ ਪ੍ਰਧਾਨਗੀ ਮੰਡਲ ਵਿੱਚ ਬਿਰਾਜਮਾਨ ਹੋ ਜਾਣ। ਸਟੇਟ ਲਾਇਬ੍ਰੇਰੀ ਚੰਡੀਗੜ੍ਹ ਵਿਖੇ ਇਕੱਤਰ ਹੋਏ ਆ ਸਾਰੇ ਉਹਨਾਂ ਦੀਆਂ ਰਚਨਾਵਾਂ ਸੁਣਨ ਲਈ ਤੇ ਜੋ ਵੀ ਉਹਨਾਂ ਨੇ ਆਪਣੇ ਵਲਵਲੇ ਮਨ ਦੇ ਕਿਤਾਬ 'ਚ ਲਿਖੇ ਨੇ, ਉਹਨਾਂ ਸਾਰਿਆਂ ਬਾਰੇ ਗਿਆਨ ਪ੍ਰਾਪਤ ਕਰਨ ਲਈ। ਤੇ ਬਹੁਤ ਹੀ ਸਤਿਕਾਰਯੋਗ ਸਰਦਾਰ ਦਰਸ਼ਨ ਸਿੰਘ ਸਿੱਧੂ ਜੀ, ਉਹਨਾਂ ਨੂੰ ਮੈਂ ਬੇਨਤੀ ਕਰਾਂਗੀ ਕਿ ਉਹ ਵੀ ਪ੍ਰਧਾਨਗੀ ਮੰਡਲ ਵਿੱਚ ਸ਼ਾਮਲ ਹੋ ਜਾਣ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸਿੱਧੂ ਸਾਹਿਬ ਦੀ ਕਿਤਾਬ ਵਿੱਚ ਜੋ ਵੀ ਇਹਨਾਂ ਦੇ ਵਲਵਲੇ, ਜੋ ਮਨ ਦੇ ਵਿਚਾਰ ਇਹਨਾਂ ਨੇ ਲਿਖੇ ਨੇ, ਇਹਨਾਂ ਬਾਰੇ ਡਾਕਟਰ ਅਵਤਾਰ ਸਿੰਘ ਪਤੰਗ ਜੀ ਦੀ ਕੀ ਰਾਏ ਹੈ, ਉਹ ਆਪਣੇ ਪਰਚੇ ਵਿੱਚ ਦੱਸਣਗੇ ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗੀ ਕਿ ਉਹ ਵੀ ਆ ਕੇ ਪ੍ਰਧਾਨਗੀ ਮੰਡਲ ਵਿੱਚ ਸ਼ਾਮਲ ਹੋ ਜਾਣ। ਤੇ ਹੁਣ ਮੈਂ ਸੰਸਥਾ ਦੇ ਪ੍ਰਧਾਨ ਮੈਡਮ ਪਰਮਜੀਤ ਕੌਰ ਪਰਮ ਜੀ ਨੂੰ ਸੱਦਾ ਦਿੰਦੀ ਹਾਂ ਕਿ ਉਹ ਵੀ ਪ੍ਰਧਾਨਗੀ ਮੰਡਲ ਵਿੱਚ ਸੁਸ਼ੋਭਿਤ ਹੋ ਜਾਣ। ਡਾਕਟਰ ਰੀਜਾ ਸਿੰਘ ਜੀ ਹਜੇ ਆਏ ਨਹੀਂ, ਜਦੋਂ ਆਉਣਗੇ ਉਹਨਾਂ ਦਾ ਆਪਾਂ ਉਸ ਟਾਈਮ ਤੇ ਸਨਮਾਨ ਕਰਾਂਗੇ, ਨਾਲ ਪ੍ਰਧਾਨਗੀ ਮੰਡਲ 'ਚ ਉਹਨਾਂ ਨੂੰ ਵਿਰਾਜਮਾਨ ਕਰਾਂਗੇ। ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਫੁੱਲਾਂ ਦੇ ਗੁਲਦਸਤੇ ਨਾਲ ਦਾ ਸਵਾਗਤ ਕਰਾਂਗੇ। ਆਓ ਜੀ, ਸਭ ਤੋਂ ਪਹਿਲਾਂ ਸਾਰੇ ਪ੍ਰਧਾਨਗੀ ਮੰਡਲ ਦੇ ਸੁਸ਼ੋਭਿਤ ਬਹੁਤ ਹੀ ਅਦਬੀ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਇੱਕ ਵਾਰ ਫੇਰ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਜੀ ਆਇਆਂ ਨੂੰ। ਤੇ ਹੁਣ ਮੈਂ ਸੰਸਥਾ ਦੇ ਪ੍ਰਧਾਨ ਸ਼੍ਰੀਮਤੀ ਪਰਮਜੀਤ ਪਰਮਜੀਤ ਨੂੰ ਬੇਨਤੀ ਕਰੂੰਗੀ ਕਿ ਉਹ ਅੱਜ ਦੇ ਪ੍ਰੋਗਰਾਮ ਬਾਰੇ ਸਾਡੇ ਸਾਰਿਆਂ ਨਾਲ ਆਪਣਾ ਚਾਨਣਾ ਪਾਉਣਗੇ। ਜੋ ਵੀ ਇਸ ਪ੍ਰੋਗਰਾਮ 'ਚ ਹੈ, ਜੋ ਵੀ ਪ੍ਰੋਗਰਾਮ ਦੀ ਰੂਪਰੇਖਾ ਹੈ, ਉਸ ਬਾਰੇ ਸਾਰੇ ਤੁਹਾਨੂੰ ਦੱਸਣਗੇ। ਆਓ ਮੈਡਮ ਪਰਮਜੀਤ ਪਰਮ ਜੀ।
ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਿਤਕਾਰ ਦੋਸਤੋ, ਅੱਜ ਬੜਾ ਸ਼ੁਭ ਦਿਹਾੜਾ ਕਿ ਅਸੀਂ ਦਰਸ਼ਨ ਸਿੰਘ ਸਿੱਧੂ ਜੀ ਦੀ ਕਿਤਾਬ ਜਿਹੜੀ ਉਹ ਲੋਕ ਅਰਪਣ ਕਰਨ ਵਾਸਤੇ ਇਕੱਠੇ ਹੋਏ ਆ। ਤੇ ਇਹਦੇ ਨਾਲ ਹੀ ਮੈਨੂੰ ਇਸ ਗੱਲ ਦੀ ਇੰਨੀ ਖੁਸ਼ੀ ਆ ਕਿ ਹਰ ਵਾਰੀ ਪ੍ਰੋਗਰਾਮ 'ਚ ਅਸੀਂ ਜਿੰਨੀਆਂ ਸਤਿਕਾਰਤ ਸ਼ਖਸੀਅਤਾਂ ਨੂੰ ਬੁਲਾਉਂਦੇ ਆ ਤੇ ਉਹ ਸਾਡਾ ਮਾਣ ਰੱਖਦੇ ਹੋਏ ਕਦੀ ਕਿਸੇ ਨੇ ਨਾ ਨਹੀਂ ਕੀਤੀ ਤੇ ਸਾਡੇ ਇੱਕੋ ਸੱਦੇ ਤੇ ਆਏ ਨੇ, ਤੇ ਬਹੁਤ ਬਹੁਤ ਸਵਾਗਤ ਇਹਨਾਂ ਸ਼ਖਸੀਅਤਾਂ ਦਾ। ਤੇ ਮੈਂ ਇਹਨਾਂ ਬਾਰੇ ਸਾਡੇ ਜਨਰਲ ਸਕੱਤਰ ਦਵਿੰਦਰ ਜੀ ਨੇ ਬਹੁਤ ਵਧੀਆ ਤਰ੍ਹਾਂ ਜਾਣਕਾਰੀ ਦੇ ਦਿੱਤੀ ਹੈ, ਪਰ ਮੈਂ ਥੋੜ੍ਹੀ ਜਿਹੀ ਜਾਣਕਾਰੀ ਆਪਣੇ ਵੱਲੋਂ ਵੀ ਦੇਣੀ ਚਾਹੂੰਗੀ। ਇੱਕ ਗੱਲ ਮੈਂ ਹੋਰ ਕਰਾਂ ਕਿ ਥੋੜ੍ਹੇ ਦਿਨ ਪਹਿਲਾਂ ਇੱਕ ਪ੍ਰੋਗਰਾਮ ਹੋਇਆ ਸੀ ਪੰਜਾਬ ਸਾਹਿਤ ਅਕੈਡਮੀ ਚੰਡੀਗੜ੍ਹ ਵੱਲੋਂ ਕਿ ਸਾਰੀਆਂ ਸਭਾਵਾਂ ਆਪਣੀ ਆਪਣੀ ਸਭਾ ਦਾ ਯੋਗਦਾਨ ਦੱਸੋ। ਉੱਥੇ ਡਾਕਟਰ ਆਸ਼ਟ ਵੀ ਆਏ ਸੀ, ਬਹੁਤ ਪਿਆਰਾ ਇਹਨਾਂ ਨੇ ਆਪਣੀ ਸਪੀਚ ਦਿੱਤੀ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਪਰ ਉੱਥੇ ਇੱਕ ਗੱਲ ਇਹ ਵੀ ਹੋਈ ਸੀ ਲੇਖਕ ਸਭਾ ਦੇ ਜਨਰਲ ਸਕੱਤਰ ਭੁਪਿੰਦਰ ਜੀ ਵੱਲੋਂ ਕਿ ਆਪਾਂ ਕੋਈ ਵੀ ਪ੍ਰੋਗਰਾਮ ਜਿਹੜਾ ਆਪਸ ਵਿੱਚ ਇੱਕੋ ਦਿਨ ਨਾ ਰੱਖਿਆ ਜਾਵੇ। ਤੇ ਲੇਕਿਨ ਅੱਜ ਚੰਡੀਗੜ੍ਹ ਵਿੱਚ ਚਾਰ ਪ੍ਰੋਗਰਾਮ ਹੋ ਰਹੇ ਨੇ, ਤੇ ਸੋ ਜਿਹੜੀਆਂ ਸਾਡੇ ਸਰੋਤੇ ਨੇ ਉਹ ਵੰਡੇ ਗਏ ਨੇ, ਫਿਰ ਵੀ ਸਾਡੀ ਇਸ ਸਭਾ ਦੇ ਵਿੱਚ ਭਰਪੂਰ ਹਾਜ਼ਰੀ ਹੈਗੀ ਹੈ। ਤੇ ਸੋ ਇੰਨੀ ਹਾਜ਼ਰੀ ਲਈ ਬਹੁਤ ਅੱਛੀਆਂ ਸ਼ਖਸੀਅਤਾਂ ਨੇ ਇੱਕ ਵਾਰੀ ਤਾੜੀ ਹੋ ਜਾਏ।
ਚਾਰ ਪ੍ਰੋਗਰਾਮ ਹੋਣ ਦੇ ਬਾਵਜੂਦ ਵੀ ਸਾਡਾ ਹਾਲ ਭਰਿਆ ਹੋਇਆ ਹੈ। ਤੇ ਜਿਹੜੀਆਂ ਸ਼ਖਸੀਅਤਾਂ ਪ੍ਰਧਾਨਗੀ 'ਚ ਬੈਠੀਆਂ ਨੇ, ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਤਿੰਨਾਂ ਸ਼ਖਸੀਅਤਾਂ ਨੂੰ ਬਹੁਤ ਨੇੜਿਓਂ ਅੱਛੀ ਤਰ੍ਹਾਂ ਜਾਣਦੀ ਹਾਂ, ਇਹਨਾਂ ਨਾਲ ਕਿੰਨਾ ਸਮਾਂ ਬਿਤਾਇਆ ਵੀ ਹੈ। ਤੇ ਸਭ ਤੋਂ ਪਹਿਲਾਂ ਮੈਂ ਆਪਣੇ ਮੁੱਖ ਮਹਿਮਾਨ ਜੀ ਦਰਸ਼ਨ ਸਿੰਘ ਜੀ ਆਸ਼ਟ ਜੀ ਬਾਰੇ, ਡਾਕਟਰ ਸਾਹਿਬ ਬਾਰੇ ਗੱਲ ਕਰਦੀ ਹਾਂ। ਦਵਿੰਦਰ ਨੇ ਕਾਫੀ ਕੁਝ ਦੱਸ ਦਿੱਤਾ ਹੈ ਕਿ ਜਿੱਦਾਂ ਉਹਨਾਂ ਨੇ ਪੰਜਾਬੀ, ਉਰਦੂ ਵਿੱਚ ਐਮਏ ਕੀਤੀ ਹੈ ਤੇ ਬਾਕੀ ਚੀਜ਼ਾਂ ਵਿੱਚ ਵੀ, ਮਤਲਬ ਬਾਕੀ ਭਾਸ਼ਾਵਾਂ ਦੇ ਵਿੱਚ ਵੀ ਬੜੇ ਮਾਹਰ ਨੇ, ਬੜੀ ਸ਼ਿੱਦਤ ਦੇ ਨਾਲ ਕੰਮ ਕਰ ਰਹੇ ਨੇ। ਤੇ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੂੰਗੀ ਕਿ ਸਾਡੀਆਂ ਬਾਲ ਸਾਹਿਤ 47 ਪੁਸਤਕਾਂ ਨੇ, ਜਿਨ੍ਹਾਂ ਵਿੱਚ ਹੈ ਤਾਂ ਚਾਹੇ ਉਹ ਬਾਲ ਸਾਹਿਤ ਦੀਆਂ ਪੁਸਤਕਾਂ ਨੇ, ਲੇਕਿਨ ਵਿਸ਼ੇ ਉਹਨਾਂ ਨੇ ਅਲੱਗ-ਅਲੱਗ ਲਏ ਨੇ, ਜਿਨ੍ਹਾਂ ਨੂੰ ਸਾਡੇ ਜਿਹੜੇ ਬੱਚੇ ਨੇ ਉਹ ਅੱਛੀ ਤਰ੍ਹਾਂ ਉਸ ਤੋਂ ਆਨੰਦ ਵੀ ਮਾਣ ਸਕਣ ਤੇ ਸਿੱਖਿਆ ਵੀ ਲੈ ਸਕਣ। ਸਾਰੀਆਂ ਹੀ ਕਿਤਾਬਾਂ ਜਿਹੜੀਆਂ ਨੇ ਸਲਾਹੁਣਯੋਗ ਨੇ, ਬੱਚਿਆਂ ਦੇ ਸਟੈਂਡਰਡ ਦੇ ਬਰਾਬਰ ਨੇ। ਸੋ ਸਰ, ਬਹੁਤ ਬਹੁਤ ਮੁਬਾਰਕਾਂ। ਤੇ ਚਾਰ ਸਾਂਝੀਆਂ ਪੁਸਤਕਾਂ ਨੇ ਤੇ 6 ਸੰਪਾਦਨਾਂ ਦੀਆਂ ਪੰਜਾਬੀ ਦੀਆਂ ਪੁਸਤਕਾਂ ਨੇ, 12 ਅਨੁਵਾਦਿਤ ਪੁਸਤਕਾਂ ਨੇ ਤੇ ਹਿੰਦੀ ਸੰਪਾਦਨਾ ਦੀਆਂ ਵੀ 6 ਪੁਸਤਕਾਂ ਨੇ, 6 ਪੰਜਾਬੀ ਸੰਪਾਦਨਾ ਦੀਆਂ, 6 ਹਿੰਦੀ 'ਚ। ਤੇ ਡਾਕਟਰ ਆਸ਼ਟ ਦੀਆਂ ਤਿੰਨ ਪੰਜਾਬੀ ਪੁਸਤਕਾਂ ਦਾ ਸ਼ਾਹਮੁਖੀ ਲਿਪੀ ਦੇ ਵਿੱਚ ਅਨੁਵਾਦ ਜਿਹੜਾ ਹੋ ਚੁੱਕਿਆ ਪਾਕਿਸਤਾਨ 'ਚ, ਉੱਥੇ ਵੀ ਇਹਨਾਂ ਨੂੰ ਪੂਰੀ ਆਦਰ ਮਾਣ ਜਿਹੜਾ ਉਹ ਮਿਲਦਾ ਹੈ। ਤੇ ਪੰਜਾਬੀ ਭਾਸ਼ਾ ਦੀਆਂ ਜਿਹੜੀਆਂ ਸੰਪਾਦਿਤ ਪੁਸਤਕਾਂ ਨੇ, ਉਹ ਮੌਲਿਕ ਤੇ ਸੰਸ਼ੋਧਿਤ ਬਾਲ ਸਾਹਿਤ ਦੇ ਉੱਤੇ 29 ਪੁਸਤਕਾਂ ਨੇ। ਹਿੰਦੀ ਭਾਸ਼ਾ ਦੀਆਂ ਸੰਪਾਦਿਤ ਪੁਸਤਕਾਂ ਜਿਹੜੀਆਂ ਨੇ, ਉਹ ਵੀ ਮੌਲਿਕ ਤੇ ਸੰਸ਼ੋਧਿਤ ਬਾਲ ਸਾਹਿਤ ਦੇ ਵਿੱਚ 38 ਪੁਸਤਕਾਂ ਨੇ। ਤੇ ਡਾਕਟਰ ਆਸ਼ਟ ਦੇ ਜੀਵਨ ਤੇ ਤੇ ਉਹਨਾਂ ਦੇ ਕੰਮਾਂ ਦੇ ਉੱਤੇ ਵੀ ਜਿਹੜੀਆਂ ਅਲੱਗ-ਅਲੱਗ ਪੁਸਤਕਾਂ ਜਿਹੜੀਆਂ ਨੇ, ਵੱਖੋ ਵੱਖ ਲੇਖਕਾਂ ਨੇ ਕੰਮ ਕੀਤਾ ਉਹਨਾਂ ਤੇ। ਤੇ ਬਹੁਤ ਸਾਰੇ ਵਿਦਿਆਰਥੀਆਂ ਕਈਆਂ ਨੇ ਆਸ਼ਟ ਜੀ ਦੇ ਕੰਮਾਂ ਉੱਤੇ PhD ਤੇ MPhil ਵੀ ਕੀਤੀ ਹੋਈ ਹੈ। ਇਹ ਵੀ ਇੱਕ ਬਹੁਤ ਵੱਡੀ ਗੱਲ ਹੈ। ਔਰ 13 ਪੰਜਾਬੀ ਦੀਆਂ ਪਾਠ ਪੁਸਤਕਾਂ ਦੇ ਵਿੱਚ ਇਹਨਾਂ ਦੀਆਂ ਰਚਨਾਵਾਂ ਸ਼ਾਮਲ ਨੇ, ਜਿੱਦਾਂ ਕੋਈ ਸੱਤਵੀਂ ਦੀ ਕਿਤਾਬ, ਕੋਈ 10ਵੀਂ ਦੀ, ਭਾਸ਼ਾ ਵਿਭਾਗ ਵੱਲੋਂ ਜਿਹੜੀਆਂ ਕਿਤਾਬਾਂ ਨੇ। ਤੇ ਸਿਰਫ ਇੱਥੇ ਹੀ ਨਹੀਂ, ਪੰਜਾਬ ਵਿੱਚ ਹੀ ਨਹੀਂ, ਦੂਸਰੇ ਰਾਜਾਂ ਦੇ ਵਿੱਚ ਵੀ ਚਾਰ ਪਾਠ ਪੁਸਤਕਾਂ ਦੇ ਵਿੱਚ ਸਾਡੀਆਂ ਕਿਤਾਬਾਂ ਜਿਹੜੀਆਂ ਨੇ ਸ਼ਾਮਲ ਨੇ। ਸੋ ਇੰਨੇ ਗਿਆਨਵਾਨ ਔਰ ਇੰਨੇ ਸਤਿਕਾਰਤ ਨੂੰ ਸੱਦ ਕੇ ਆਪਣੀ ਸਭਾ ਦੇ ਵਿੱਚ ਅਸੀਂ ਆਪਣਾ ਮਾਣ ਮਹਿਸੂਸ ਕਰ ਰਹੇ ਹਾਂ। ਸਰ, ਬਹੁਤ ਬਹੁਤ ਮੁਬਾਰਕਾਂ। ਤੇ ਇਹਦੇ ਨਾਲ ਨਾਲ ਹੀ ਇਹਨਾਂ ਨੇ ਭਾਸ਼ਾ ਵਿਭਾਗ ਦੇ ਬਹੁਤ ਸਾਰੇ, ਹੁਣ ਮੈਂ ਬਹਾਦਰ ਸਿੰਘ ਗੋਸਲ ਜੀ ਬਾਰੇ ਗੱਲ ਕਰਾਂਗੀ, ਤਾਂ ਇਹਨਾਂ ਦੇ ਨਾਲ ਮੈਨੂੰ ਬਹੁਤ ਸਾਰਾ ਸਮਾਂ ਬਿਤਾਉਣ ਦਾ ਟਾਈਮ ਮਿਲਿਆ ਕਿ ਅਸੀਂ ਇੱਕੋ ਸਕੂਲ ਦੇ ਵਿੱਚ ਮੈਂ ਸਰ ਦੇ ਨਾਲ ਕਾਫੀ ਦੇਰ ਜੌਬ ਕੀਤੀ। ਤੇ ਇਹਨਾਂ ਦੇ ਵਾਸਤੇ ਮੈਂ 40 ਸੈਕਟਰ ਸਕੂਲ 'ਚ ਅਸੀਂ, ਮਤਲਬ ਮੈਂ ਕੰਮ ਕੀਤਾ। ਔਰ ਜਿਹੜਾ ਮੈਂ ਇੱਥੇ ਖੜੀ ਹਾਂ ਨਾ, ਇਹ ਵੀ ਸ਼ਾਇਦ ਇਹਨਾਂ ਦੀ ਦੇਣ ਹੈ।
ਕਿਉਂਕਿ ਸਰ, ਮੈਨੂੰ ਸਟੇਜ ਤੇ ਨਾ ਬੋਲਣਾ ਉਦੋਂ ਆਉਂਦਾ ਨਹੀਂ ਸੀ, ਅੱਜ ਤੋਂ 30-40 ਸਾਲ ਪਹਿਲਾਂ ਦੀ ਗੱਲ। ਤੇ ਇਹਨਾਂ ਨੇ ਕਹਿਣਾ ਵੀ ਸਾਰੇ ਟੀਚਰ ਪ੍ਰੇਅਰ ਦੇ ਵਿੱਚ ਕੁਛ ਨਾ ਕੁਛ ਬੋਲੋ, ਜਿੱਦਾਂ ਦਾ ਆਉਂਦਾ ਉਦਾਂ ਦਾ ਹੀ ਬੋਲੋ। ਤਾਂ ਸਾਡੇ ਬੋਲਣ ਦੀ ਸ਼ੁਰੂਆਤ ਜਿਹੜੀ ਆ, ਇਹਨਾਂ ਦੀ ਛਤਰ ਛਾਇਆ ਦੇ ਹੇਠ ਹੋਈ। ਤੇ ਕਿਤਾਬਾਂ ਦੱਸ ਦਿੱਤੀਆਂ ਜਿਸ ਤਰ੍ਹਾਂ ਨੇ ਦਵਿੰਦਰ ਜੀ ਨੇ ਕਿ 106 ਕਿਤਾਬਾਂ ਨੇ, ਖਾਲੀ ਕਿਤਾਬਾਂ ਨਹੀਂ, ਕਿਤਾਬਾਂ ਦੇ ਨਾਲ ਨਾਲ ਸਰ ਜਿਹੜੇ ਬੜੇ ਵੱਡੇ ਸਮਾਜ ਸੇਵੀ ਨੇ। ਔਰ ਮੈਨੂੰ ਇਹ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ 2017 ਦੇ ਵਿੱਚ ਮੇਰੀ ਇੱਕ ਕਿਤਾਬ ਆਈ, ਚੰਡੀਗੜ੍ਹ ਦੇ ਬੇਸ਼ਕੀਮਤੀ ਹੀਰੇ, ਜਿਹਦੇ ਵਿੱਚ ਚੰਡੀਗੜ੍ਹ ਦੇ 16 ਸਮਾਜ ਸੇਵੀ ਜਿਹੜੇ ਬੰਦੇ ਨੇ, ਉਹਨਾਂ ਦੀਆਂ ਮੈਂ ਇੰਟਰਵਿਊਜ਼ ਲੈ ਕੇ 16-16 ਪੇਜ ਦਾ ਇੱਕ ਆਰਟੀਕਲ ਲਿਖਿਆ ਤੇ ਨਾਲ ਉਹਨਾਂ ਦੇ ਕੰਮਾਂ ਦੀਆਂ ਚਾਰ ਚਾਰ ਤਸਵੀਰਾਂ ਵੀ ਲਗਾਈਆਂ ਨੇ। ਔਰ ਬੜੇ ਮੈਂ ਮਾਣ ਨਾਲ ਕਹਿੰਦੀ ਕਿ ਸਾਰਿਆਂ ਦੇ ਮੈਂ ਘਰ ਜਾ ਕੇ ਆਪਣੇ ਟਾਈਮ ਕੱਢ ਕੇ ਇੰਟਰਵਿਊਜ਼ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਲਈਆਂ। ਔਰ ਮੈਨੂੰ ਮਾਣ ਆ ਕਿ ਸਰ ਮੇਰੇ ਕੋਲ ਆਪ ਆ ਕੇ ਆਪਣਾ ਸਾਰਾ ਬਾਇਓਡਾਟਾ ਦੇ ਕੇ ਗਏ ਤੇ ਮੈਂ ਇਹਨੂੰ ਬੜੀ ਖੁਸ਼ ਨਸੀਬ ਸਮਝਦੀ ਆਪਣੇ ਆਪ ਨੂੰ। ਤੇ ਉਸ ਵਿੱਚ ਮੈਂ ਇਹਨਾਂ ਦਾ ਨਾਮ ਜਿਹੜਾ ਚੰਡੀਗੜ੍ਹ ਦੇ ਬੇਸ਼ਕੀਮਤੀ ਵਿੱਚ ਇਹਨਾਂ ਦੀ ਸ਼ਖਸੀਅਤ ਨੂੰ ਮੈਂ ਬਿਆਨਿਆ। ਤੇ ਸਕੂਲ ਦੇ ਟਾਈਮ ਤੇ ਲਿਖਣਾ ਇੱਕ ਵੱਖਰੀ ਗੱਲ ਆ, ਇੱਕ ਚੰਗੇ ਇਨਸਾਨ ਹੋਣਾ। ਮਤਲਬ ਇਹਨਾਂ ਨੇ ਇੰਨੇ ਪ੍ਰੋਜੈਕਟ ਬੱਚਿਆਂ ਦੇ ਫਾਇਦੇ ਲਈ ਉਠਾਏ ਹੋਏ ਸੀ। ਈਵਨ ਜਿਹੜੇ ਬੱਚੇ ਬੋਰੀਆਂ 'ਚ ਕਾਗਜ਼ ਚੁੱਕਦੇ ਸੀ ਨਾ, ਉਹਨਾਂ ਨੂੰ ਵੀ ਇਹਨਾਂ ਨੇ ਬਸਤਾ ਚੁਕਾ ਕੇ ਸਕੂਲ ਤੱਕ ਲੈ ਆਂਦਾ। ਔਰ ਸਕੂਲ 'ਚ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਸੀ, ਸਰ ਨੇ ਕਹਿਣਾ ਵੀ ਭਾਈ ਕੋਈ ਗੀਤ ਜਾਂ ਕਵਿਤਾ ਲਿਖ ਦੇ, ਆਪਾਂ ਕੱਲ੍ਹ ਬੋਲਣੀ ਹੈ। ਤਾਂ ਮੈਂ ਉਸ ਗਾਣੇ ਤੇ ਵੀ, "देखो हमारे सर ने कमाल कर दिया, बोरी हटा के कंधे पे बस्ते को धर दिया", ਉਹਨਾਂ ਦਿਨਾਂ 'ਚ ਗੀਤ ਲਿਖਿਆ ਸੀ। ਤੇ ਬਾਕੀ ਪ੍ਰੋਜੈਕਟਾਂ ਵੀ ਇੰਨਾ ਹੀ ਗਰੀਬ ਬੱਚਿਆਂ ਦੀ ਇੱਕ ਗੋਲਕ ਬਣਾਈ ਹੁੰਦੀ ਸੀ ਤੇ ਉਹ ਹਰ ਮੰਡੇ ਨੂੰ ਸਾਰੇ ਸਕੂਲ 'ਚ ਘੁਮਾਉਣੀ। ਜੇ ਸਾਡਾ 50 ਦਾ ਸਟਾਫ ਹੈ ਤੇ ਸਾਰਿਆਂ ਨੇ ਆਪਣੀ ਮਰਜ਼ੀ ਨਾਲ ਚਾਹੇ 100 ਪਾ ਦਿਓ, ਚਾਹੇ 50 ਪਾ ਦਿਓ, ਚਾਹੇ 20 ਪਾ ਦਿਓ, ਤੇ ਉਹ ਬਸ ਇਕੱਠੇ ਕਰਕੇ ਪੈਸੇ ਗਰੀਬ ਬੱਚਿਆਂ ਨੂੰ ਅਸੀਂ ਉਹਨਾਂ ਦੀ ਪੜ੍ਹਾਈ ਵਾਸਤੇ ਸਾਰਾ ਕੁਝ ਲਗਾਉਂਦੇ ਸੀ। ਤੇ ਚੰਡੀਗੜ੍ਹ ਦੀਆਂ ਵੀ ਬਹੁਤ ਸਾਰੀਆਂ ਹੁਣ ਪ੍ਰੈਜ਼ੈਂਟ ਸੰਸਥਾਵਾਂ ਦੇ ਵੀ ਸਰ ਮੈਂਬਰ ਨੇ, ਸਾਰਿਆਂ ਦੇ ਨਾਲ ਜੁੜੇ ਹੋਏ ਨੇ, ਕੰਮ ਕਰਦੇ ਨੇ। ਤੇ ਵਿਸ਼ਵ ਪੰਜਾਬੀ ਪ੍ਰਚਾਰ ਸਭਾ ਜਿਹੜੀ, ਉਹ ਵੀ ਦੂਰ ਦੂਰ ਤੱਕ ਇਹਨਾਂ ਦਾ ਨਾਮ ਹੈ ਔਰ ਸਾਰੇ ਅਖਬਾਰਾਂ, ਰਸਾਲਿਆਂ 'ਚ ਇਹਨਾਂ ਦੀਆਂ ਰਚਨਾਵਾਂ ਛਪਦੀਆਂ ਨੇ। ਸੋ ਮੇਰੀ ਵੱਲੋਂ ਸਰ ਬਹੁਤ ਬਹੁਤ ਤੁਹਾਨੂੰ ਸਵਾਗਤ ਹੈ। ਤੇ ਅਰਸ਼ ਜੀ ਦੀ ਗੱਲ ਕਰੀਏ ਤਾਂ ਅਰਸ਼ ਜੀ ਇੰਨੇ ਵਧੀਆ ਗਜ਼ਲਗੋ ਨੇ, ਇਹਨਾਂ ਦੀ ਇੱਕ ਇੱਕ ਸਤਰ ਜਿਹੜੀ ਉਹ ਮਨ 'ਚ ਲੈ ਜਾਣ ਵਾਲੀ ਹੈ। ਔਰ ਜਿੰਨੇ ਵੀ ਨਵੇਂ ਚੰਡੀਗੜ੍ਹ 'ਚ ਰਾਈਟਰ ਪੈਦਾ ਹੋਏ ਨੇ, ਸਾਰਿਆਂ ਨੇ ਕਿਤੇ ਨਾ ਕਿਤੇ ਇਹਨਾਂ ਦੀ ਗਾਈਡੈਂਸ ਜ਼ਰੂਰ ਲਈ ਹੋਏਗੀ। ਜੇ ਇੱਕ ਮੈਂ ਵੀ ਕਿੰਨੀ ਵਾਰੀ ਗਈ, ਇੱਕ ਵਾਰੀ ਵੀ ਕਹੋ ਨਾ ਵੀ ਸਰ ਅਸੀਂ ਥੋੜ੍ਹੀ ਗਾਈਡੈਂਸ ਲੈਣੀ ਆ, ਤਾਂ ਖਿੜੇ ਮੱਥੇ ਇਹਨਾਂ ਨੇ ਕਹਿਣਾ ਵੀ ਤੁਸੀਂ ਮੇਰੇ ਘਰ ਆ ਕੇ ਮੇਰੇ ਕੋਲੋਂ ਤੁਸੀਂ ਗਾਈਡੈਂਸ ਜਿਹੜੀ ਉਹ ਲੈ ਲਓ। ਤੇ ਸੋ ਬਹੁਤ ਜ਼ਿਆਦਾ ਸਤਿਕਾਰ ਦੇ ਪਾਤਰ ਨੇ, ਜਿੱਥੇ ਵੀ ਆਪਣੀਆਂ ਗਜ਼ਲਾਂ ਪੜ੍ਹਦੇ ਨੇ ਤੇ ਸਭਾ ਨੂੰ ਬੰਨ੍ਹ ਲੈਂਦੇ ਨੇ ਸਰੋਤਿਆਂ ਨੂੰ। ਕਦੀ ਕੋਈ ਸਰੋਤਾ ਇਹਨਾਂ ਦੇ ਗਜ਼ਲ ਪੜ੍ਹਦਿਆਂ ਉੱਠ ਕੇ ਨਹੀਂ ਗਿਆ ਸਭਾ ਚੋਂ। ਸੋ ਬਹੁਤ ਵੱਡੀ ਗੱਲ ਹੈ। ਤੇ ਬਹੁਤ ਸਤਿਕਾਰਤ ਨੇ ਸਾਰੀਆਂ। ਤੇ ਸਾਡੇ ਦਰਸ਼ਨ ਸਿੰਘ ਜੀ ਜਿਹੜੇ ਨੇ, ਜਿਨ੍ਹਾਂ ਦੀ ਆਪਾਂ ਅੱਜ ਕਿਤਾਬ ਕਰ ਰਹੇ ਹਾਂ, ਇਹਨਾਂ ਨੇ ਵੀ ਬਹੁਤ, ਇਹਨਾਂ ਸ਼ਖਸੀਅਤਾਂ ਬਾਰੇ ਮੈਂ ਇੱਕ ਗੱਲ ਕਹਿਣਾ ਭੁੱਲ ਗਈ, ਉਹ ਦੁਬਾਰਾ ਸੁਣ ਲਓ ਕਿ ਇੰਨੇ ਮਤਲਬ ਹੋਣ ਵਾਸਤੇ ਸ਼ਖਸੀਅਤਾਂ ਇੰਨੀਆਂ ਮਹਾਨ ਹੋਣ ਦੇ ਨਾਲ ਤਿੰਨੋਂ ਹੀ ਜਿਹੜੀਆਂ ਨੇ ਜ਼ਮੀਨ ਨਾਲ ਜੁੜੀਆਂ, ਮਿੱਠੇ ਸੁਭਾਅ ਦੀਆਂ, ਸਭ ਨੂੰ ਪਿਆਰ ਕਰਨ ਵਾਲੀਆਂ, ਸਭ ਨੂੰ ਸਤਿਕਾਰ ਕਰਨ ਵਾਲੀਆਂ, ਬਹੁਤ ਪਿਆਰੀਆਂ, ਬਹੁਤ ਵਧੀਆ ਸ਼ਖਸੀਅਤਾਂ ਨੇ। ਪਰਮਾਤਮਾ ਇਹਨਾਂ ਦੇ ਕੰਮਾਂ ਨੂੰ ਇੱਦਾਂ ਹੀ ਚੜ੍ਹਦੀਆਂ ਕਲਾ 'ਚ ਰੱਖੇ ਔਰ ਇੱਦਾਂ ਹੀ ਇਹਨਾਂ ਨੂੰ ਸਤਿਕਾਰ ਜਿਹੜਾ ਸਭ ਜਗ੍ਹਾ ਤੋਂ ਮਿਲਦਾ ਰਹੇ। ਤੇ ਦਰਸ਼ਨ ਜੀ ਨੇ ਆਪਣੀ ਕਿਤਾਬ ਜਿਹੜੀ ਲਿਖੀ ਹੈ ਰਿਸ਼ਤੇ ਰੂਹਾਂ ਦੇ, ਇਸ ਤੋਂ ਪਹਿਲਾਂ ਇਹਨਾਂ ਦੀਆਂ ਤਿੰਨ ਕਿਤਾਬਾਂ ਆ ਚੁੱਕੀਆਂ ਨੇ, ਸੱਤ ਰੰਗੀ ਪੀਂਘ, ਮਹਿਕਦੀ ਮਿੱਟੀ, ਜਜ਼ਬਾਤੀ ਛੱਲਾਂ। ਤਿੰਨੋਂ ਹੀ ਨਾਮ ਜਿਹੜੇ ਨੇ ਦਿਲ ਨੂੰ ਛੂਹਣ ਵਾਲੇ ਨੇ ਔਰ ਬਹੁਤ ਵਧੀਆ ਨੇ। ਇਹ ਆਮ ਤੌਰ ਤੇ ਕਵਿਤਾ, ਗਜ਼ਲ ਤੇ ਗੀਤ ਤਿੰਨੋਂ ਚੀਜ਼ਾਂ ਲਿਖਦੇ ਨੇ। ਪਹਿਲੀਆਂ ਕਿਤਾਬਾਂ 'ਚ ਵੀ ਇਹੀ ਕੁਛ ਹੈ। ਫਿਰ ਸਾਂਝੀਆਂ ਸੱਤ ਅੱਠ ਪੁਸਤਕਾਂ ਦੇ ਵਿੱਚ ਇਹਨਾਂ ਦੀਆਂ ਰਚਨਾਵਾਂ ਨੇ ਤੇ ਇਹਨਾਂ ਨੇ ਆਪਣੀ ਕਿਤਾਬ ਦਾ ਸਮਰਪਣ ਵੀ ਬਹੁਤ ਅੱਛਾ ਕੀਤਾ ਹੈ ਉਹਨਾਂ ਸਾਰੇ ਹੀ ਰੂਹ ਦੇ ਰਿਸ਼ਤਿਆਂ ਨੂੰ, ਜਿਨ੍ਹਾਂ ਰਾਹੀਂ ਮੈਨੂੰ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਮੌਕਾ ਮਿਲਿਆ, ਜਿਨ੍ਹਾਂ ਨੇ ਹਰ ਦੁੱਖ ਸੁੱਖ ਵਿੱਚ ਚਟਾਨ ਦੀ ਤਰ੍ਹਾਂ ਖੜ੍ਹ ਕੇ ਮੇਰੀ ਹੌਸਲਾ ਅਫਜ਼ਾਈ ਕੀਤੀ ਤੇ ਮੇਰੀ ਅਗਵਾਈ ਕੀਤੀ ਤੇ ਕਰ ਵੀ ਰਹੇ ਹਨ। ਇਸ ਤਰ੍ਹਾਂ ਤੁਹਾਡਾ ਸਮਰਪਣ ਬਹੁਤ ਅੱਛਾ ਹੈ, ਬਹੁਤ ਬਹੁਤ ਮੁਬਾਰਕਾਂ। ਤੇ ਪੁਸਤਕ ਦੇ ਵਿੱਚ ਕਾਫੀ ਕੁਛ ਹੈ, ਲੇਕਿਨ ਜੇ ਮੈਂ ਪੁਸਤਕ ਬਾਰੇ ਬੋਲਣ ਲੱਗ ਪਈ ਤੇ ਸਾਰਾ ਸਮਾਂ ਮੈਂ ਹੀ ਲੈ ਜਾਊਂਗੀ। ਤੇ ਸਾਡੇ ਪਰਚਾ ਲੇਖਕ ਤੇ ਜਿਨ੍ਹਾਂ ਨੇ ਵੀ ਵਿਚਾਰ ਚਰਚਾ ਕਰਨੀ ਆ, ਉਹ ਪੁਸਤਕ ਬਾਰੇ ਗੱਲਾਂ ਕਰਨਗੇ। ਸਭ ਤੁਹਾਡਾ ਬਹੁਤ ਸਾਰੀਆਂ। ਤੇ ਮੈਂ ਮੈਡਮ ਵੀ ਆਏ ਨੇ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦੀ ਹਾਂ, ਜਿਨ੍ਹਾਂ ਨੇ ਆਪਣੇ ਘਰ ਵਿੱਚੋਂ ਸਮਾਂ ਕੱਢ ਕੇ ਸਾਨੂੰ ਇੰਨਾ ਸਮਾਂ ਦਿੱਤਾ ਕਿ ਉਹ ਇਹ ਕਿਤਾਬਾਂ ਜਿਹੜੀਆਂ ਨੇ ਉਹ ਰਚ ਸਕਣ। ਸੋ ਇੱਕ ਵਾਰੀ ਫਿਰ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਤੇ ਧੰਨਵਾਦ। Thank you ਜੀ।